ਇਸ ਵਾਰ ਪੰਜਾਬ ਭਰ ਦੇ ਵਿੱਚ ਹੜ੍ਹਾਂ ਦੀ ਮਾਰ ਨਾਲ ਹਜ਼ਾਰਾਂ ਪਿੰਡ ਪ੍ਰਭਾਵਿਤ ਹੋਏ ਨੇ, ਲੱਖਾਂ ਏਕੜ ਫਸਲ ਤਬਾਹ ਹੋ ਗਈ ਹੈ, ਪਰ ਕਿਸਾਨਾਂ ਨੂੰ ਅਜੇ ਵੀ ਰਾਹਤ ਮਿਲਦੀ ਨਜ਼ਰ ਨਹੀਂ ਆ ਰਹੀ, ਕਿਉਂਕਿ ਬੇਸ਼ੱਕ ਬਰਸਾਤਾਂ ਘਟ ਗਈਆਂ ਨੇ, ਪਰ ਮੌਸਮ ਦੇ ਵਿੱਚ ਨਮੀ ਦੇ ਚਲਦਿਆਂ ਝੋਨੇ ਦੀ ਫਸਲ ਤੇ ਟਿੱਡੀਆਂ ਦੀ ਮਾਰ ਲਗਾਤਾਰ ਦਿਖਾਈ ਦੇ ਰਹੀ ਹੈ, ਜਿਹਨੂੰ ਲੈ ਕੇ ਪੀਏਯੂ ਵੱਲੋਂ ਵੀ ਹਦਾਇਤਾਂ ਜਾਰੀ ਕੀਤੀਆਂ ਗਈਆਂ ਨੇ ਕਿ ਕਿਸ ਤਰੀਕੇ ਨਾਲ ਇਹਨਾਂ ਟਿੱਡੀਆਂ ਦੀ ਪਹਿਚਾਣ ਕੀਤੀ ਜਾ ਸਕਦੀ ਹੈ, ਕਿਸ ਤਰ੍ਹਾਂ ਰੋਕਥਾਮ ਕੀਤੀ ਜਾ ਸਕਦੀ ਹੈ। ਉਹਨਾਂ ਨੂੰ ਲੈ ਕੇ ਸਾਡੀ ਟੀਮ ਦੇ ਵੱਲੋਂ ਮਾਹਿਰਾਂ ਦੇ ਨਾਲ ਗੱਲਬਾਤ ਕੀਤੀ ਗਈ।
ਮੇਰਾ ਨਾਮ ਜੀ ਡਾਕਟਰ ਰੂਬਲਜੋਤ ਕੂਨਰ। ਮੈਂ ਬਤੌਰ ਕੀਟ ਵਿਗਿਆਨੀ, ਕੀਟ ਵਿਗਿਆਨ ਵਿਭਾਗ, ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੇ ਵਿੱਚ ਕੰਮ ਕਰ ਰਹੀ ਹਾਂ। ਕਿਸਾਨ ਵੀਰੋ, ਅੱਜ ਕੱਲ੍ਹ ਜਿਹੜਾ ਹੈਗਾ ਝੋਨੇ ਦੇ ਖੇਤਾਂ ਦੇ ਸਰਵੇਖਣ ਦੇ ਦੌਰਾਨ ਸਾਨੂੰ ਇਹ ਦੇਖਣ ਨੂੰ ਮਿਲਿਆ ਵੀ ਜਿਹੜਾ ਝੋਨੇ ਦੇ ਵਿੱਚ ਭੂਰੇ ਟਿੱਡੇ ਦਾ ਜਿਹੜਾ ਹਮਲਾ, ਉਹ ਕਿਤੇ ਕਿਤੇ ਸਾਨੂੰ ਦਿਖਾਈ ਦੇ ਰਿਹਾ ਵਾ। ਪਰ ਕਿਸਾਨ ਵੀਰਾਂ ਨੂੰ ਇੱਥੇ ਅਸੀਂ ਇਹ ਅਪੀਲ ਕਰਦੇ ਹਾਂ ਵੀ ਉਹ ਇਸ ਦੇ ਹਮਲੇ ਤੋਂ ਸੁਚੇਤ ਰਹਿਣ। ਸੁਚੇਤ ਦੇ ਵਿੱਚ ਅਸੀਂ ਇਹ ਕਵਾਂਗੇ ਵੀ ਉਹ ਆਪਣੇ ਖੇਤਾਂ ਦਾ ਲਗਾਤਾਰ ਸਰਵੇਖਣ ਕਰਨ। ਸਰਵੇਖਣ ਦੇ ਵਿੱਚ ਕੀ ਕਰ ਸਕਦੇ ਹਾਂ ਵੀ ਕੁਝ ਕੁ ਬੂਟਿਆਂ ਨੂੰ ਉਹਨਾਂ ਨੇ ਟੇਢੇ ਕਰਕੇ ਝਾੜ ਕੇ ਦੇਖਣਾ। ਜੇਕਰ ਪ੍ਰਤੀ ਬੂਟਾ ਉਹਨਾਂ ਨੂੰ ਪੰਜ ਜਾਂ ਪੰਜ ਤੋਂ ਵੱਧ ਟਿੱਡੇ ਮੁੱਢਾਂ ਤੇ ਦੇਖਣ ਨੂੰ ਮਿਲ ਰਹੇ ਨੇ, ਤਾਂ ਉੱਥੇ ਜਿਹੜਾ ਹੈਗਾ ਬਹੁਤ ਜ਼ਿਆਦਾ ਲਾਜ਼ਮੀ ਆ ਵੀ ਆਪਾਂ ਇਹ ਜਿਹੜੇ ਬੂਟਿਆਂ ਦੇ ਟਿੱਡੇ ਨੇ ਉਹਨਾਂ ਦੀ ਰੋਕਥਾਮ ਕਰ ਸਕੀਏ। ਸੋ ਇਹਨਾਂ ਦੇ ਜਿਹੜੇ ਹੈਗੇ ਆ ਲੱਛਣ ਕਿਸ ਤਰ੍ਹਾਂ ਦੇ ਹੁੰਦੇ ਨੇ, ਕਿਸ ਤਰ੍ਹਾਂ ਇਹ ਜਿਹੜੇ ਹੈਗਾ ਇਹਨਾਂ ਦਾ ਹਮਲਾ ਸਾਨੂੰ ਖੇਤਾਂ ਦੇ ਵਿੱਚ ਦੇਖਣ ਨੂੰ ਮਿਲਦਾ। ਇਹ ਜਿਹੜੇ ਇੱਕ ਰਸ ਚੂਸਣ ਵਾਲਾ ਕੀੜਾ ਹੈਗਾ, ਜਿਹੜਾ ਕਿ ਬੂਟਿਆਂ ਦਾ ਰਸ ਚੂਸ ਕੇ ਜਿਹੜੇ ਨਰੋਏ ਬੂਟੇ ਨੇ ਉਹਨਾਂ ਦੇ ਪੱਤੇ ਪੀਲੇ ਪੈਣੇ ਸ਼ੁਰੂ ਹੋ ਜਾਂਦੇ ਨੇ ਤੇ ਬਾਅਦ ਵਿੱਚ ਇਹ ਜਿਹੜੇ ਪ੍ਰਭਾਵਿਤ ਬੂਟੇ ਹੈਗੇ ਨੇ ਉਹ ਝੁਲਸੇ ਜਾਂਦੇ ਨੇ। ਆਪਾਂ ਨੂੰ ਇਹ ਲੱਗਦਾ ਵੀ ਇੱਥੇ ਜਿਹੜਾ ਹੈਗਾ ਕੋਈ ਸਾੜਾ ਜਿਹਾ ਪੈ ਗਿਆ। ਸੋ ਇਹਦੇ ਨਾਲ ਜਿਹੜੀ ਪ੍ਰਭਾਵਿਤ ਫਸਲ ਆ, ਜੇਕਰ ਅਣਦੇਖਾ ਕਰ ਦਈਏ ਆਪਾਂ ਖੇਤ ਨੂੰ, ਉਹਦੇ ਨਾਲ ਜਿਹੜੀ ਹੈਗੀ ਆ ਫਸਲ ਦੋਗੀਆਂ ਦੇ ਵਿੱਚ ਸੁੱਕਣੀ ਸ਼ੁਰੂ ਹੋ ਜਾਂਦੀ ਆ। ਇਹ ਦੋਗੀਆਂ ਬਾਅਦ ਵਿੱਚ ਖੇਤ ਦੇ ਵਿੱਚ ਵੱਧਦੀਆਂ ਰਹਿੰਦੀਆਂ ਨੇ, ਜਿਹਦੇ ਨਾਲ ਜਿਹੜਾ ਝਾੜ ਦਾ ਕਾਫੀ ਨੁਕਸਾਨ ਹੋ ਜਾਂਦਾ। ਸੋ ਕਿਸਾਨ ਵੀਰਾਂ ਨੂੰ ਅਸੀਂ ਇਹੀ ਅਪੀਲ ਕਰਦੇ ਹਾਂ ਕਿ ਜਿੰਨੇ ਵੀ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਵੱਲੋਂ ਸਿਫਾਰਿਸ਼ ਕੀਟਨਾਸ਼ਕ ਹੈਗੇ ਨੇ ਇਹਨਾਂ ਬੂਟਿਆਂ ਦੇ ਟਿੱਡਿਆਂ ਦੀ ਰੋਕਥਾਮ ਦੇ ਲਈ, ਉਹ ਵਰਤਣ। ਜਿਹਦੇ ਵਿੱਚ ਮੈਂ ਇੱਥੇ ਦੱਸਣਾ ਚਾਹੂੰਗੀ, ਜਿਵੇਂ ਕਿ ਇੱਕ ਪੈਕਸਾਲੋਨ ਕੀਟਨਾਸ਼ਕ ਹੈਗਾ, ਉਹ ਅਸੀਂ ਪ੍ਰਤੀ ਏਕੜ ਚੁਰਾਨਵੇਂ ਮਿਲੀਲੀਟਰ ਜਿਹੜਾ ਹੈਗਾ ਵਰਤ ਸਕਦੇ ਹਾਂ, ਜਾਂ ਆਰਕੈਸਟਰਾ ਨਾਮ ਦਾ ਕੀਟਨਾਸ਼ਕ ਅਸੀਂ ਚਾਰ ਸੌ ਮਿਲੀਲੀਟਰ ਪ੍ਰਤੀ ਏਕੜ, ਜਾਂ ਵਿਓਲਾ ਜਾਂ ਇਮੈਜਿਨ ਨਾਮ ਦਾ ਕੀਟਨਾਸ਼ਕ ਤਿੰਨ ਸੌ ਮਿਲੀਲੀਟਰ ਪ੍ਰਤੀ ਏਕੜ, ਜਾਂ ਚੈਸ ਜਿਹੜਾ ਆਮ ਤੌਰ ਤੇ ਕੀਟਨਾਸ਼ਕ ਕਿਸਾਨ ਵੀਰ ਯੂਜ਼ ਵੀ ਕਰਦੇ ਨੇ, ਉਹਦੀ ਜਿਹੜੀ ਅਸੀਂ ਮਾਤਰਾ ਪ੍ਰਤੀ ਏਕੜ ਇੱਕ ਸੌ ਵੀਹ ਗ੍ਰਾਮ ਰੱਖਣੀ ਆ, ਜਾਂ ਓਸ਼ੀਨ, ਟੋਕਨ ਜਾਂ ਡੋਮੀਨੈਂਟ ਇਹ ਜਿਹੜਾ ਕੀਟਨਾਸ਼ਕ ਆ ਅਸੀਂ ਅੱਸੀ ਗ੍ਰਾਮ ਪ੍ਰਤੀ ਏਕੜ, ਜਾਂ ਊਲਾਲਾ ਨਾਮ ਦਾ ਕੀਟਨਾਸ਼ਕ ਅਸੀਂ ਸੱਠ ਗ੍ਰਾਮ ਪ੍ਰਤੀ ਏਕੜ ਰੱਖਣਾ ਹੈਗਾ। ਤੇ ਜਿਹੜੀ ਪਾਣੀ ਦੀ ਮਾਤਰਾ ਹੈਗੀ ਆ ਅਸੀਂ ਸੌ ਲੀਟਰ ਪ੍ਰਤੀ ਏਕੜ ਲੈ ਕੇ ਇਹ ਜਿਹੜਾ ਸਪਰੇਅ ਦਾ ਰੁੱਖ ਆ ਅਸੀਂ ਬੂਟਿਆਂ ਦੇ ਮੁੱਢਾਂ ਵੱਲ ਰੱਖਣਾ, ਕਿਉਂਕਿ ਇਹ ਜਿਹੜਾ ਕੀੜਾ ਵਾ ਬੂਟਿਆਂ ਦੇ ਮੁੱਢਾਂ ਵੱਲ ਬੈਠ ਕੇ ਇਹ ਫਸਲ ਦਾ ਰਸ ਚੂਸਦਾ ਵਾ। ਸੋ ਅਸੀਂ ਜਿਹੜਾ ਹੈਗਾ ਸਪਰੇਅ ਦਾ ਰੁੱਖ ਉਧਰ ਨੂੰ ਰੱਖ ਕੇ ਇਹ ਕੀੜਿਆਂ ਦੀ ਰੋਕਥਾਮ ਕਰਨੀ ਹੈ। ਸੋ ਇਹਨਾਂ ਚੋਂ ਕਿਸਾਨ ਵੀਰ ਕਿਸੇ ਵੀ ਕੀਟਨਾਸ਼ਕ ਨੂੰ ਵਰਤ ਕੇ ਇਹ ਜਿਹੜੇ ਹੈਗੇ ਆ ਬੂਟਿਆਂ ਦੇ ਟਿੱਡੇ, ਜਿਹੜੀ ਕਿ ਆਪਾਂ ਗੱਲ ਕਰ ਰਹੇ ਹਾਂ ਭੂਰੇ ਟਿੱਡੇ, ਇਹਨਾਂ ਦੀ ਬਹੁਤ ਸੁਚੱਜੇ ਤਰੀਕੇ ਦੇ ਨਾਲ ਰੋਕਥਾਮ ਕਰ ਸਕਦੇ ਨੇ। ਇੱਥੇ ਇਹ ਦੱਸਣਾ ਚਾਹੂੰਗੀ ਕਿ ਜਿਹੜੇ ਕਿਸਾਨ ਵੀਰ ਨੇ ਉਹਨਾਂ ਨੂੰ ਕੋਈ ਪੈਨਿਕ ਕਰਨ ਦੀ ਲੋੜ ਨਹੀਂ, ਸਿਰਫ ਤੇ ਸਿਰਫ ਜਿਹੜਾ ਹੈਗਾ ਸੁਚੇਤ ਰਹਿਣ ਦੀ ਲੋੜ ਆ ਤੇ ਜਿਹੜੇ ਆਪਣੇ ਖੇਤਾਂ ਦਾ ਸਰਵੇਖਣ ਉਹ ਸਹੀ ਸਹੀ ਸਮੇਂ ਤੇ ਕਰਦੇ ਰਹਿਣ ਤੇ ਸਰਵੇਖਣ ਦੇ ਦੌਰਾਨ ਉਹਨਾਂ ਨੇ ਕੁਝ ਕੁ ਬੂਟਿਆਂ ਨੂੰ ਟੇਢੇ ਕਰਕੇ ਝਾੜਨਾ ਵਾ। ਜੇਕਰ ਜਦੋਂ ਆਪਾਂ ਟੇਢੇ ਕਰਕੇ ਝਾੜਦੇ ਹਾਂ, ਜੇਕਰ ਸਾਨੂੰ ਇਸ ਤਰ੍ਹਾਂ ਦੇ ਟਿੱਡੇ ਪੰਜ ਜਾਂ ਉਹਨਾਂ ਤੋਂ ਵੱਧ ਦਿਖਾਈ ਦਿਸਦੇ ਨੇ ਤਾਂ ਆਪਾਂ ਜਿਹੜੇ ਹੈਗੇ ਆ ਕਿਸੇ ਵੀ ਕੀਟਨਾਸ਼ਕ ਨੂੰ ਵਰਤ ਕੇ ਇਹਨਾਂ ਦੀ ਰੋਕਥਾਮ ਕਰਨੀ ਹੈ।
ਮੈਮ, ਵਾਇਰਸ ਵਰਗੀ ਬਿਮਾਰੀ ਵੀ ਦੱਸੀ ਜਾ ਰਹੀ ਹੈ ਕਿ ਵਾਇਰਸ ਆ ਰਿਹਾ, ਉਸ ਦੇ ਕਰਕੇ ਫਸਲਾਂ ਜਿਹੜੀਆਂ ਖਰਾਬ ਹੋ ਰਹੀਆਂ, ਬਿਮਾਰੀਆਂ ਫੈਲ ਰਹੀਆਂ।
ਮੈਮ, ਕਿਹੜੇ ਕਿਹੜੇ
ਜੀ ਦੇਖੋ, ਜਿਹੜੀ ਵਾਇਰਸ ਆ ਇਹਦੀ ਆਮਦ ਹੈਗੀ ਆ, ਇਹ ਜਦੋਂ ਹੁਣ ਝੋਨੇ ਦੀ ਲੁਆਈ ਸ਼ੁਰੂ ਹੋਈ ਸੀਗੀ ਉਦੋਂ ਇਹ ਜਿਹੜੀ ਵਾਇਰਸ ਦੀ ਸਮੱਸਿਆ ਸਾਨੂੰ ਦੇਖਣ ਨੂੰ ਮਿਲੀ ਸੀ, ਸਾਨੂੰ ਬਹੁਤ ਰਿਪੋਰਟਾਂ ਆਈਆਂ ਸੀ। ਇੱਥੇ ਸਾਡੇ ਜਿਹੜਾ ਪੌਦਾ ਰੋਗ ਵਿਭਾਗ ਹੈਗਾ ਉਹਦੇ ਵਿੱਚ ਜਿਹੜੇ ਸੈਂਪਲਸ ਨੇ ਅਸੀਂ ਕਿਸਾਨ ਵੀਰਾਂ ਦੇ ਟੈਸਟ ਕਰਕੇ ਵੀ ਦੇਖੇ ਸੀਗੇ। ਸੋ ਉਹਦੇ ਜਿਹੜਾ ਇਹ ਵਾਇਰਸ ਦਾ ਸਰੋਤ ਇੱਕ ਚਿੱਟੀ ਪਿੱਠ ਵਾਲਾ ਟਿੱਡਾ ਹੈਗਾ, ਜਿਹਨੂੰ ਅਸੀਂ ਵਾਈਟ ਬੈਕਡ ਪਲਾਂਟ ਹੋਪਰ ਵੀ ਕਹਿ ਦਿੰਦੇ ਹਾਂ, ਉਹਦੇ ਲਈ ਵੀ ਅਸੀਂ ਜਿਹੜੇ ਇਹੀ ਕੀਟਨਾਸ਼ਕ ਜਿਹੜੇ ਮੈਂ ਹੁਣੀ ਭੂਰੇ ਟਿੱਡੇ ਦੇ ਲਈ ਦੱਸ ਕੇ ਹਟੀ ਹਾਂ, ਉਹੀ ਵਰਤ ਕੇ ਅਸੀਂ ਇਹਦੀ ਰੋਕਥਾਮ ਕਰ ਸਕਦੇ ਹਾਂ। ਪਰ ਇੱਥੇ ਮੈਂ ਦੱਸਣਾ ਚਾਹੂੰਗੀ ਵੀ ਉਹ ਜਿਹੜਾ ਵਾਇਰਸ ਦਾ ਰੋਗ ਆ ਉਸ ਸਮੇਂ ਤੇ ਸੀਗਾ, ਪਰ ਹੁਣ ਇਹ ਜਿਹੜੀ ਪਾਪੂਲੇਸ਼ਨ ਆ ਸਾਨੂੰ ਭੂਰੇ ਟਿੱਡੇ ਦੀ ਦੇਖਣ ਨੂੰ ਮਿਲ ਰਹੀ ਆ, ਪਰ ਜਿਹੜਾ ਭੂਰਾ ਟਿੱਡਾ ਹੈਗਾ ਉਹ ਇਸ ਵਾਇਰਸ ਜਾਂ ਵਿਸ਼ਾਣੂ ਰੋਗ ਦਾ ਸਰੋਤ ਨਹੀਂ ਹੈ।
ਮੈਮ, ਕਿਹੜੇ ਕਿਹੜੇ ਕੀਟਨਾਸ਼ਕ ਆ ਜਿਹਨਾਂ ਦੀ ਵਰਤੋਂ ਨਹੀਂ ਕਰਨੀ?
ਦੇਖੋ ਜੀ, ਇੱਥੇ ਮੈਂ ਇਹ ਦੱਸਣਾ ਚਾਹੂੰਗੀ, ਕਈ ਵਾਰ ਸਾਨੂੰ ਦੇਖਣ ਨੂੰ ਮਿਲਦਾ ਵੀ ਜਿਹੜੇ ਕਿਸਾਨ ਵੀਰ ਨੇ ਉਹ ਕੁਝ ਸਿੰਥੈਟਿਕ ਪ੍ਰੀਥਰੋਇਡ ਕੀਟਨਾਸ਼ਕ ਜਿਨ੍ਹਾਂ ਦੇ ਪਿੱਛੇ I N ਲੱਗਦਾ, ਜਿਵੇਂ ਡੈਲਟਾ ਮੈਥਰਿਨ ਹੋ ਗਿਆ, ਸਾਈਪਰਮੈਥਰਿਨ ਆਦਿ, ਇਸ ਤਰ੍ਹਾਂ ਦੇ ਕੀਟਨਾਸ਼ਕ ਵਰਤਦੇ ਨੇ। ਪਰ ਇੱਥੇ ਕਿਸਾਨ ਵੀਰੋ ਮੈਂ ਤੁਹਾਨੂੰ ਸੁਚੇਤ ਕਰਨਾ ਚਾਹੂੰਗੀ ਵੀ ਇਸ ਤਰ੍ਹਾਂ ਦੇ ਜਿਹੜੇ ਕੀਟਨਾਸ਼ਕ ਹੈਗੇ ਨੇ, ਸਿੰਥੈਟਿਕ ਪ੍ਰੀਥਰੋਇਡ ਦਵਾਈਆਂ ਕੀੜੇ ਦੇ ਵਾਧੇ ਦੇ ਵਿੱਚ ਸਹਾਈ ਹੁੰਦੀਆਂ ਨੇ, ਉਹ ਇਸ ਤਰ੍ਹਾਂ ਦੇ ਟਿੱਡਿਆਂ ਦਾ ਵਾਧਾ ਕਰਦੀਆਂ ਨੇ। ਇਹਨਾਂ ਨੂੰ ਵਰਤਣ ਦੇ ਲਈ ਆਪਾਂ ਬਿਲਕੁਲ ਗੁਰੇਜ਼ ਕਰਨਾ ਹੈ।
ਅੱਛਾ ਮੈਮ, ਕਹਿੰਦੇ ਕਿ ਆਉਣ ਵਾਲੇ ਸਮੇਂ 'ਚ ਹੋਰ ਵੀ ਵੱਧ ਸਕਦੀ ਹੈ ਇਹ ਬਿਮਾਰੀ?
ਦੇਖੋ ਜੀ, ਜਿਹੜਾ ਅੱਜ ਕੱਲ੍ਹ ਮੌਸਮ ਚੱਲ ਰਿਹਾ, ਇਹ ਜਿਹੜਾ ਮੈਂ ਪਹਿਲਾਂ ਵੀ ਜਿਵੇਂ ਦੱਸ ਕੇ ਹਟੀ ਹਾਂ ਵੀ ਜਦੋਂ ਆਪਾਂ ਬੂਟਿਆਂ ਨੂੰ ਝਾੜਦੇ ਹਾਂ ਜਾਂ ਸਪਰੇਅ ਦੇ ਰੁੱਖ ਦੇ ਦੌਰਾਨ ਦੱਸਿਆ ਸੀ ਵੀ ਜਿਹੜੇ ਬੂਟਿਆਂ ਦੇ ਟਿੱਡੇ ਨੇ ਉਹ ਫਸਲ ਦੇ ਮੁੱਢਾਂ ਵੱਲ ਬੈਠੇ ਹੁੰਦੇ ਨੇ। ਜਿੰਨੀ ਜਿੰਨੀ ਹੁਣ ਬਾਰਿਸ਼ਾਂ ਦੇ ਕਾਰਨ ਨਮੀ ਵੱਧ ਰਹੀ ਆ, ਉਹ ਜਿਹੜੀ ਨਮੀ ਆ ਇਹਦੇ ਵਾਧੇ ਦੇ ਲਈ ਬਹੁਤ ਜ਼ਿਆਦਾ ਸਹਾਈ ਹੈਗੀ ਆ। ਇਹਨੂੰ ਇੱਕ ਅਨੁਕੂਲ ਜਿਹੜਾ ਤਾਪਮਾਨ ਮਿਲ ਰਿਹਾ ਵਾ, ਜਿਹਦੇ ਨਾਲ ਜਿਹੜਾ ਇਹ ਕੀੜਾ ਵਾ ਮਲਟੀਪਲਾਈ ਹੋਰ ਕਰ ਸਕਦਾ। ਸੋ ਇਸ ਕਰਕੇ ਤਦੇ ਅਸੀਂ ਯੂਨੀਵਰਸਿਟੀ ਵੱਲੋਂ ਅਪੀਲ ਕਰਦੇ ਹਾਂ ਵੀ ਜਿਹੜੇ ਕਿਸਾਨ ਵੀਰ ਨੇ ਉਹ ਇਹਨਾਂ ਦੀ ਆਮਦ ਦੇ ਲਈ ਸੁਚੇਤ ਰਹਿਣ ਐਂਡ ਜਦੋਂ ਵੀ ਉਹਨਾਂ ਨੂੰ ਇਸ ਤਰ੍ਹਾਂ ਦਾ ਹਮਲਾ ਦੇਖਣ ਨੂੰ ਮਿਲਦਾ ਉਹ ਸਹੀ ਸਮੇਂ ਤੇ ਜਿਹੜੀ ਹੈਗੀ ਆ ਬੂਟਿਆਂ ਦੇ ਟਿੱਡੇ ਦੀ ਰੋਕਥਾਮ ਕਰ ਲੈਣ, ਜਿਹੜੇ ਕਿ ਮੈਂ ਕੀਟਨਾਸ਼ਕ ਪਹਿਲਾਂ ਦੱਸ ਕੇ ਹਟੀ।
Ludhiana Live ਲਈ ਸੁਰਿੰਦਰ ਸੋਨੀ ਦੀ ਰਿਪੋਰਟ।